ਸਮਾਜ ਦੇ ਵਿੱਚੋਂ ਨਸ਼ੇ ਦੂਰ ਹੋ ਜਾਣ ਔਰ ਕ੍ਰਾਈਮ ਨੂੰ ਠੱਲ੍ਹ ਪੈ ਜਾਵੇ। ਔਰ ਮੇਰਾ ਵੀ ਇਹੀ ਮੈਸੇਜ ਹੈ ਸਾਰੀ balachaur ਸਬ ਡਿਵੀਜ਼ਨ ਦੇ ਲੋਕਾਂ ਨੂੰ ਵੀ ਤੁਸੀਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਜੇਕਰ ਛੁਡਾਉਣਾ ਤਾਂ ਉਹਨਾਂ ਨੂੰ ਸਪੋਰਟਸ, ਖੇਡਾਂ ਵੱਲ ਲਾਓ, ਪੜ੍ਹਾਈ ਵੱਲ ਲਾਓ। ਉਹਨਾਂ ਦੇ ਦੇਖੋ, ਦੁੱਧ ਪੁੱਤ ਨਿਗਰਾਨੀ ਭਾਲਦੇ ਨੇ। ਜੇ ਤੁਸੀਂ ਨਿਗਰਾਨੀ ਰੱਖੋਗੇ ਬੱਚਿਆਂ 'ਤੇ ਤਾਂ ਨੈਚੁਰਲ ਆ ਉਹ ਉੱਬਲ ਜਾਣਗੇ ਜਾਂ ਕੋਈ ਗਲਤ ਸੰਗਤ 'ਚ ਪੈ ਜਾਣਗੇ। ਸੋ ਮੇਰੀ ਇਹੀ ਬੇਨਤੀ ਹੈ ਵੀ ਨਿਰਾ ਪੂਰਾ ਉਹਨਾਂ ਨੂੰ ਆਪਣੇ ਪੈਸੇ ਮਗਰ ਜਾਣ ਤੋਂ ਬਜਾਏ ਆਪਣੇ ਬੱਚਿਆਂ ਦੀ ਨਿਗਰਾਨੀ ਔਰ ਉਹਨਾਂ ਦੀ ਸੁਪਰਵਿਜ਼ਨ ਵਧੀਆ ਤਰੀਕੇ ਨਾਲ ਕਰੋ, ਪਰਵਰਿਸ਼ ਵਧੀਆ ਕਰੋ, ਉਹਨਾਂ ਨੂੰ ਨਸ਼ੇ ਦੇ ਕੋਹੜ ਤੋਂ ਬਚਾਓ।
ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਹੁਣ ਆਪਣਾ ਪੰਜਾਬ ਨਾ ਬੜਾ ਇੰਪਰੂਵ ਕਰ ਗਿਆ ਜੀ। ਮੈਂ ਲੋਕਾਂ ਨੂੰ ਇਹੀ ਰਿਕੁਐਸਟ ਕਰੂੰਗਾ ਵੀ ਜਿਹੜੇ ਟ੍ਰੈਫਿਕ ਨਿਯਮ ਨੇ ਨਾ, ਉਹਨਾਂ ਦੀ ਪਾਲਣਾ ਜੇ ਤੁਸੀਂ ਚੰਡੀਗੜ੍ਹ ਜਾ ਕੇ ਕਰਦੇ ਹੋ ਤਾਂ ਆਪਣੇ ਪੰਜਾਬ 'ਚ ਵੀ ਕਰੋ। ਅਦਰਵਾਈਜ਼ ਸਾਡੇ ਜਿਹੜੇ ਟ੍ਰੈਫਿਕ ਪੁਲਿਸ ਕਰਮਚਾਰੀ ਆ, ਉਹ ਤਾਂ ਲੱਗੇ ਹੀ ਹੋਏ ਨੇ, ਕਿਉਂਕਿ ਨਫਰੀ ਦੀ ਥੋੜ੍ਹੀ ਜਿਹੀ ਕਮੀ ਹੋਣ ਕਰਕੇ ਦਿੱਕਤ ਆ ਜਾਂਦੀ ਹੈ, ਪਰ ਫਿਰ ਵੀ ਉਹ ਤਨਦੇਹੀ ਨਾਲ ਲੱਗੇ ਹੋਏ ਨੇ। ਬਾਕੀ ਤੁਹਾਡੇ ਨਾਲ ਸਾਰਾ ਰਾਬਤਾ ਉਹਨਾਂ ਦਾ, ਕੋਈ ਤੁਹਾਨੂੰ ਦਿੱਕਤ ਆਉਂਦੀ ਹੈ ਤੁਸੀਂ ਇਮੀਡੀਏਟ ਸਾਨੂੰ ਦੱਸਦੇ ਹੀ ਹੋ।
ਸਰ, ਇੱਕ ਦਿੱਕਤ ਆਉਂਦੀ ਹੈ, ਜਿਵੇਂ ਨਾ ਹੁਣ ਭੱਦੀ ਰੋਡ ਹੈ, ਇਹਦੇ 'ਤੇ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਹੈਗੀ ਹੈ।
ਜੀ।
ਹੁਣ ਅਗਾਂਹ ਦੁਸਹਿਰਾ, ਆਪਣਾ ਸੋਰੀ, ਵਿਸਾਖੀ ਆ ਗਈ ਹੈ, ਵਿਸ਼ਵਕਰਮਾ ਡੇ ਆ ਗਿਆ।
ਜੀ।
ਉਹਦੇ ਲਈ ਕੋਈ ਕੀ ਉਪਰਾਲਾ ਕਰਵਾਓਗੇ ਤੁਸੀਂ ਜਿਵੇਂ ਤੁਸੀਂ
ਕੀ ਸਮੱਸਿਆ ਕੀ ਹੈ ਸਰ ਉੱਥੇ, ਮਤਲਬ ਕੀ ਆਉਂਦਾ ਜੀ?
ਗੱਡੀਆਂ ਆਵਾਗੌਣ ਹੈ, ਲੋਕਾਂ ਨੂੰ ਲੰਘਣ ਦਿੱਕਤ ਹੈ, ਜਿੱਦਾਂ ਓਵਰਲੋਡ ਗੱਡੀਆਂ।
ਰੇਹੜੀਆਂ ਵਾਲੇ।
ਮੈਂ ਟ੍ਰੈਫਿਕ ਨਾਲ ਟਾਈ ਅਪ ਕਰ ਲੈਂਦਾ ਜੀ, ਔਰ ਆਪ ਵੀ ਮੈਂ ਉੱਥੇ ਜਾ ਕੇ ਦੇਖ ਲੈਂਦਾ। ਜੇਕਰ ਉੱਥੇ ਕੋਈ ਅਕਰੋਚਮੈਂਟ ਹੋਈ ਹੈ, ਉਹਨਾਂ ਨੂੰ ਕਲੀਅਰ ਕਰਾਉਂਦੇ ਹਾਂ ਅਤੇ ਜੋ ਵੀ ਉੱਥੇ ਜਿਹੜੇ ਮੈਸੇਜ ਦਾ ਜਿਵੇਂ ਲੋਕਾਂ ਨੂੰ ਮੈਸੇਜ ਦਿੰਦੇ ਆ ਜਿਹੜੇ ਉਹ ਫਲੈਕਸਾਂ ਵਗੈਰਾ ਉਹ ਲਵਾਉਂਦੇ ਆ ਉੱਥੇ, ਕੋਸ਼ਿਸ਼ ਕਰਦੇ ਆ ਉਹਨਾਂ ਨੂੰ ਸੁਧਾਰਨ ਦੀ।
ਸਰ, ਮਾੜੇ ਅਨਸਰਾਂ ਨੂੰ ਕੀ ਸੰਦੇਸ਼ ਆ ਦੀਵਾਲੀ ਤੇ ਜਾਂ ਹੋਰ ਕਰ ਰਹੇ ਆ?
ਜੀ।
ਮਾੜੇ ਅਨਸਰਾਂ ਨੂੰ ਕੀ ਸੰਦੇਸ਼ ਹੈ?
ਮਾੜੇ ਅਨਸਰਾਂ ਨੂੰ ਤਾਂ ਇਹੀ ਹੈ ਜੀ ਵੀ ਆਪਣਾ ਸੁਧਰ ਜਾਓ, ਆਪਣੀ ਲਾਈਫ ਨੂੰ ਸੁਧਾਰ ਲਓ, ਨਹੀਂ ਅਸੀਂ ਤਾਂ ਬੈਠੇ ਹੀ ਹਾਂ ਹੁਣ ਕਰਨ ਲਈ ਕੰਮ। ਅਸੀਂ ਤਾਂ ਹਰ ਬਾਹ ਲਾਵਾਂਗੇ ਉਹਨੂੰ ਸੁਧਾਰਨ ਲਈ ਜਾਂ ਉਹਨਾਂ ਨੂੰ ਠੱਲ੍ਹ ਪਾਉਣ ਲਈ, ਜਿੱਥੇ ਮਰਜ਼ੀ ਨੱਠ ਲੈਣ।
ਜੇਕਰ ਕਿਸੇ ਨੇ ਕੋਈ ਸ਼ਰਾਰਤੀ ਅਨਸਰ ਬਾਰੇ ਤੁਹਾਨੂੰ ਜਾਣਕਾਰੀ ਸਾਂਝੀ ਕਰਨੀ ਹੋਵੇ ਤਾਂ ਆਪਣਾ ਫੋਨ ਨੰਬਰ ਸ਼ੇਅਰ ਸਾਂਝਾ ਕਰਿਓ।
ਮੇਰਾ 98554 ਜੀ 00031। ਜਦ ਮਰਜ਼ੀ ਰਾਤ ਬਰਾਤੇ ਜਦੋਂ ਤੁਹਾਡਾ ਜੀਅ ਕਰਦਾ, ਜਦੋਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ, ਇਮੀਡੀਏਟ ਬੰਦੇ ਦੇ ਸਕਦੇ ਹੋ ਅਤੇ ਅਸੀਂ ਉਹਦੀ ਬਣਦੀ ਕਾਰਵਾਈ ਕਰਾਂਗੇ।